ਚੱਕਾ
ਕੀ ਹਾਲ ਨੇ ਖੁਸ਼ੀ?
ਵਧੀਆ ਕੋਮਲ, ਤੂੰ ਦੱਸ।
ਆ ਕੀ ਕਰਨ ਲੱਗਿਆ ਪਿਆ?
ਇਹ ਯਾਰ ਉਹਦਾ ਕਾਕੇ ਦਾ ਵਿਆਹ, ਇਹ ਆਪਾਂ ਗੱਡੀ ਲੈ ਕੇ ਜਾਣੀ ਉਹਦੇ ਵਿਆਹ ਤੇ।
ਇੰਨੀ ਗਰਮੀ 'ਚ?
ਹੋਰ ਮਸਾਂ ਤਾਂ ਉਹਨੂੰ ਕੁੜੀ ਜਿਹੜੀ ਹੋ ਜਾਣ ਦੇ, ਰੋਟੀ ਪੱਕਦੀ ਹੋ ਜੂਗੀ ਉਹਦੀ।
ਇੰਨੀ ਗਰਮੀ 'ਚ ਤਾਂ ਔਖਾ।
ਉਹ ਕੁਛ ਨਹੀਂ ਹੁੰਦਾ ਇਹ ਜਿਹਨੂੰ ਕੁੜੀ ਮਸਾਂ ਜੁੜੀ ਆ ਯਾਰ।
ਕਿੰਨਾ ਕੁ ਟਾਈਮ ਲਾਵੇਂਗਾ?
ਬਸ ਯਾਰ ਨਿਬੜ ਗਿਆ ਮੇਰਾ ਇਹ ਤਾਂ, ਚੁੰਨੀ ਜੀ ਬਸ ਛਿੱਟ ਆ ਇਹ ਤਾਂ।
ਚਲਾ ਚੱਲ ਗਈਏ ਫਿਰ ਆਪਾਂ।
ਕਿੱਥੇ ਜਾਣਾ?
nippi ਗਏ ਬਾਗਲ 'ਚ ਪਤਾ ਲੈ ਗਏ nippi ਦਾ।
ਕੀ ਹੋ ਗਿਆ ਉਹਨਾਂ ਦੇ?
ਉਹਨਾਂ ਦੇ ਕਹਿੰਦੇ ਮਸਾਇਲ ਮਸੂਲ ਡਿੱਗੀ, ਰਾਤ ਜਹਾਜ਼ ਆਇਆ ਤੀ।
ਲੈ
ਹੋਰ
ਚੱਲ ਫਿਰ ਉਹ ਵੀ ਇਹਦਾ ਆ ਕੇ ਦੇਖ ਲੂੰਗਾ, ਆ ਕੇ ਦੇਖ ਲੂੰ।
ਬਾਅਦ ਚ ਦੇਖਦੇ ਆ ਵਿਆਹ ਕੰਮ ਤਾਂ ਕਿਹੋ ਜਿਹਾ ਹੋਇਆ ਪਿਆ।
ਚੱਲ ਇਹਦਾ ਹੁਣ
ਚਲ ਵਧੀਆ ਹਨਾ ਕਾਕੇ, ਤੇਰਾ ਕੱਲ ਨੂੰ ਪੈਂਡਾ ਛੁੱਟ ਜੂ ਹਨਾ। ਓਏ
ਹੋਰ ਆ ਕੰਜਰਖਾਨੇ ਤੋਂ ਨਿਬੜੂ ਕੰਮ।
ਉਹ ਤੂੰ ਆਟਾ ਤੂੰ ਕਾਹਤੋਂ ਗੁੰਨ ਰਿਹਾ?
ਹਾਂ,
ਤੇਰਾ ਤਾਂ ਵਿਆਹ ਕੱਲ ਨੂੰ ਯਾਰ।
ਉਹ ਵਿਆਹ ਤਾਂ ਹੈਗਾ ਵੀ ਕੱਲ ਨੂੰ, ਅੱਜ ਵੀ ਅੱਜ ਕੱਲ ਨੂੰ ਇਕੱਠ ਨਹੀਂ ਕਰਿਆ ਹੈਗਾ ਆਪਾਂ ਨੇ ਜ਼ਿਆਦੇ।
ਇਕੱਠ ਕਾਹਤੋਂ ਨਹੀਂ ਕਰੇ? ਕੋਟ ਰਿਸ਼ਤੇਦਾਰ ਤਾਂ ਆਇਆ ਨਹੀਂ ਹੈਗਾ, ਵਿਆਹ ਕੱਲ ਨੂੰ ਆ।
ਰਿਸ਼ਤੇਦਾਰ ਤਾਂ ਇੱਕ ਤਾਂ ਲਾਈਟ ਨਹੀਂ ਛੱਡਦੇ, ਇੱਕ ਜੰਗ ਕਰਕੇ ਨਹੀਂ ਬੁਲਾਏ ਰਿਸ਼ਤੇਦਾਰ ਨੂੰ। ਕੱਲ ਨੂੰ ਟਾਈਮ ਤੇ ਹੀ ਆਉਣਗੇ ਬਸ।
ਸਾਹ ਹੁਣ ਤਾਂ ਬੁਲਾਉਂਦਾ ਸਮਾਂ ਤੇ ਜੰਗ 'ਚ ਛੱਡ ਆਉਂਦੇ, ਉੱਥੇ ਆਪੀ ਲੜੀ ਜਾਂਦੇ।
ਛੱਡਣ ਨੂੰ ਉਹਨਾਂ ਨੂੰ ਇੱਥੇ ਕੌਣ ਸਾਂਭੂ, ਬਰਫ਼ ਕੌਣ ਲਿਆਊਗਾ ਇੰਨੀ? ਨਾ ਲਾਈਟ ਆ ਨਾ ਕੁਛ ਹੋਰ ਹੁੰਦਾ ਇੱਥੇ, ਫੇਰ ਕੀ ਕਰਦਾ ਇੰਨਾ ਖਰਚ?
ਕਮਾਲ ਦੀ ਗੱਲ ਆ ਨਾ ਊਂ ਵੀ ਤੇਰਾ ਵੀ ਵਿਆਹ ਹੋ ਗਿਆ ਹਨਾ।
ਕਿਉਂ, ਮੈਂ ਬੰਦਾ ਨਹੀਂ ਸੀ?
ਬੰਦਾ ਤੂੰ ਤਾਂ ਸਮਾਂ ਤੇ ਵਧੀਆ, ਊਂ ਤਾਂ ਤੂੰ ਪੂਰਾ ਹਨਾ ਬਈਆਂ ਵਾਂਗੂ ਲਾਂਗੜੀ ਬਣਿਆ ਪਿਆ, ਕੱਪੜੇ ਕੱਢ ਕੇ ਤੂੰ ਨਾ ਲੱਗਦਾ ਆਟਾ ਹਨਾ।
ਫੇਰ nippi ਕਰਨਾ ਪੈਂਦਾ ਹੈ ਸਾਰਾ ਕੁਛ, ਕੀ ਦੱਸਾਂ ਤੈਨੂੰ ਮੈਂ।
ਚੱਲ ਹੁਣ ਤਾਂ ਇੱਕ ਅੱਜ ਅੱਜ ਦਾ ਦਿਨ ਹੀ ਰਹਿ ਗਿਆ।
ਹਾਂ, ਅੱਜ ਅੱਜ ਦੀ ਆ ਬਸ, ਕੱਲ ਨੂੰ ਤਾਂ ਚੱਲ ਰਿਸ਼ਤੇਦਾਰ ਆ ਜਾਣਗੇ ਕੁਛ ਤੇ ਕੱਲ ਨੂੰ।
ਨਾਲੇ ਮੇਰੀ ਗੱਲ ਸੁਣ, ਸਰਬੱਲਾ ਮੈਂ ਬਣੂ
ਹਾਂ ਹਾਂ, ਤੇ ਉਹ ਬਣਾਏਗਾ, ਪਹਿਲੀ ਸੋਚ ਰੱਖਿਆ ਮੈਂ।
ਬਈ। ਨਾਲੇ ਕੱਲ ਨੂੰ ਛੇਤੀ ਆ ਜਾਓ ਚੰਗਾ, ਫਿਰ ਰਾਤ ਨੂੰ ਤਾਂ ਉਹ ਲੱਗ ਜਾਂਦਾ ਬਲੈਕ ਲਾਟ ਲੱਗ ਜਾਂਦਾ ਹੁੰਦਾ।
ਨਾ ਸੁਨੇਹੇ ਆਵਾਂਗੇ ਕੋਈ ਚੱਕਰ ਨਾ ਨਾ ਸੁਨੇਹਾ ਸੁਨੇਹਾ ਦਿਨ ਖੜੇ ਆ ਜਾਏਗਾ, ਕੋਮਲ ਹੋਣੀ ਨੂੰ ਕਹਿ ਦਾਂਗੇ ਆਪਾਂ, ਪੂਰੇ ਤਿਆਰੀ ਰੱਖਣਗੇ ਕਰਕੇ।
ਹੂੰ, ਕਹਿੰਦੇ ਲਾਈਟ ਨਹੀਂ ਕੋਈ ਲਾਉਣੀ ਹੈਗੀ। ਓਏ ਉਹਨੂੰ ਵੀ ਔਖਾ ਹੋ ਜੂ ਨਾ ਵਿਚਾਰੇ ਨੂੰ, ਜਿਹਨੂੰ ਵਿਆਹ ਕੇ ਲਿਆਵੇਂਗਾ, ਹਨੇਰੇ 'ਚ ਰੱਖਣੀ ਪਊ ਹਨਾ ਤੈਨੂੰ।
ਨਾ ਨਹੀਂ ਰਿਚ ਦਾ ਕਾਹਨੂੰ ਫੇਰ ਤਾਂ ਮੈਂ ਤਾਂ ਲਾਈਟ ਛੱਡ ਲਾਂਗੇ।
ਉਹ ਲਾ ਲਿਓ, ਦੀਵਾ ਲਾ ਲਿਓ ਹਨਾ। ਹੋਰ ਤੁਸੀਂ ਤਾਂ ਦੀਨਾ ਵੀ ਨਹੀਂ ਹੈਗਾ।
ਨਾ ਨਾ, ਦਿਸੂ ਆ ਦਿਸੂ ਪੈਸੇ ਕਰਾ ਕੇ ਆਉਂਗਾ, ਕੱਲ ਨੂੰ ਜਾਊਂਗਾ, ਹੱਥ ਨੇ ਜਾਣਾ ਅੱਜ ਨਾਭੇ।
ਦੀਵਾ ਲਾ ਦੀ ਚੰਗਾ। ਫੇਸ਼ੀਅਲ
ਹੋਰ
ਮੈਂ ਚੱਲਾਂ ਤੇਰੇ ਨਾਲ।
ਵਗ ਚੱਲੀ ਵਧੀਆ ਪੱਕਾ ਪੱਕਾ, ਕੱਲ ਨੂੰ ਸ਼ੇਰਵਾਨੀ ਲਿਆ ਤੇਰੀ ਵੀ ਬਰਾਬਰ ਹੀ ਲਿਆਵਾਂਗੇ।
ਸਰਵਾਲਾ ਪੱਕਾ ਬਣਾਈ ਬਈ ਮੈਨੂੰ। ਇੱਕ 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 ਕਿਰਪਾਨ ਜੀ ਮੈਨੂੰ ਫੜਾ ਦੀ ਚੰਗਾ, ਜਿਹੜੀ ਉਹ ਫੜਦੇ ਹੁੰਦੇ ਨੇ।
ਠੀਕ ਆ ਠੀਕ ਆ ਠੀਕ ਬਸ ਵਗ ਚੱਲਾਂਗੇ ਆਪਾਂ ਆਥਣ ਜੀ, ਹੁਣ ਦੇਖਦੇ ਹਾਂ ਆ ਰੋਟੀ ਰੋਟੀ ਵੀ ਖਾ ਲਈਏ।
ਚੰਗਾ, ਕਿੰਨੇ ਕੁ ਵਜੇ ਜਾਣਾ ਫਿਰ? ਨਾ ਕੱਲ ਨੂੰ ਕਿੰਨੇ ਵਜੇ ਤੁਰਾਂਗੇ
ਕੱਲ ਨੂੰ ਤਾਂ ਸਵੇਰੇ ਹੀ ਚੱਲਾਂਗੇ ਆਪਾਂ ਸਾਜਰੇ।
ਫਿਰ? ਚੱਲਾਂਗਾ ਮੈਂ, ਚੱਲੂੰਗਾ ਚੰਗਾ।
ਹਾਂ, ਸੱਤ ਕੁ ਵਜੇ।
ਮੈਂ ਆਉਂਗਾ ਸੱਤ ਵਜੇ ਆ ਜਾਊਂ ਮੈਂ।
ਹਾਂ, ਸੱਤ ਵਜੇ ਤਿਆਰ ਹੋ ਕੇ ਆ ਜੀ।
ਰੋਟੀ ਫਿਰ ਉਰੀ ਖਾਵਾਂਗੇ।
ਹਾਂ, ਰੋਟੀ ਉਰੀ ਖਾ ਲਾਂਗੇ, ਉਰੀ ਖਵਾ ਦੇ।
ਚੰਗਾ।
ਚਾਹ ਤਾਂ ਬੀਬੀ ਵਧੀਆ ਬਣਦੀ ਆ ਨਵੀਂ ਬੈੜੀ ਦੇ ਦੁੱਧ ਦੀ ਹਨਾ।
ਦੁੱਧ ਗਾੜਾ ਹੈ ਬੈੜੀ ਦਾ, ਦੁੱਧ ਬੈੜੀ ਵਧੀਆ ਬਾਈ।
ਹਾਂ ਦੇਖੀ, ਚਾਹ ਪੀਣ ਵਾਸਤੇ ਤੇ ਮੱਖੀ ਗਿਰ ਗਈ ਹੁਣ ਇਹਦੇ ਵਿੱਚ।
ਪੜਤੇ ਹੁਣ ਕੀ ਕਹਿੰਦੇ ਇਹ।
ਚੱਲ ਕੋਈ ਨਾ, ਪੱਪਾ ਨਹੀਂ ਪੀਂਦੇ।
nippi ਤਾਂ ਨਹੀਂ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ,
ਸਤਿ ਸ਼੍ਰੀ ਅਕਾਲ ਤੁਰਲੀ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਹੋਰ ਠੀਕ ਹੋ?
ਵਧੀਆ ਵੀਰੇ, ਤੂੰ ਦੱਸ।
ਤੂੰ ਰੀਆਂ ਹਜੇ ਉਹ ਖੁਸ਼ੀ
ਹਾਂ, ਕਿਵੇਂ ਆ?
ਹਾਂ।
ਕੱਢੇ ਨੀ ਹੈਗਾ ਤੁਹਾਨੂੰ?
ਕਿਉਂ
ਨਾਲੇ ਕਹਿੰਦਾ ਖੁਸ਼ੀ ਉਹਨਾਂ ਨੂੰ ਕੱਢਣਗੇ।
ਸਾਨੂੰ ਥੋੜੀ ਕੱਢਣ ਗਏ ਆਹੋ, ਅਸੀਂ ਤਾਂ ਪਤਾ ਲੈਣ ਆਏ ਤੇ ਕਹਿੰਦੇ ਤੁਹਾਡੇ ਮਸਾਇਲ ਡਿੱਗੀ।
ਚਾਹ ਪਿਲਾ ਦੇ, ਇਹ ਜਿਹਾ ਗੱਲਾਂ ਨਾ ਕਰਿਆ ਕਰ ਓਏ।
ਆ ਲਓ, ਪਹਿਲਾਂ ਚਾਹ ਪੀ ਲਓ, ਪੀ ਲਓ।
ਚਾਹ ਪਿਆਉਂਗਾ।
ਹਾਂ, ਪੀ ਲਓ।
ਪੀ ਲੈ, ਪੀ ਲੈ।
ਤੁਸੀਂ ਕਿਵੇਂ ਆਏ ਹੋਣਾ?
ਅਸੀਂ ਤਾਂ
ਉਹਦਾ ਪਤਾ ਲੈਣ ਆਏ ਸੀਗੇ।
ਹਾਂ, ਮੈਨੂੰ ਪਤਾ ਜੀ, ਪਤਾ ਲੈਣ ਆਵੋਗੇ। ਉਹ ਬੌਲੇ ਨੇ ਉਈਓ ਗਾਹ ਪਾ ਰੱਖਿਆਗਾ।
ਕਹਿੰਦੇ ਮਝੈਲ ਡਿੱਗੀ। ਅੱਧਾ ਪਿੰਡ ਦਾ ਬਾਹਰ ਹੀ ਨੂੰ ਡਰਦਾ ਮਾਰਿਆ, ਕਹਿੰਦਾ ਉਹਨਾਂ ਦੇ ਵਿਹੜੇ 'ਚ ਡਿੱਗੀ।
ਉਹ ਸਾਨੂੰ ਕਿਹੜਾ ਕਹਿੰਦਾ ਮੈਨੂੰ ਐ ਤਾਂ ਅਸਲ ਪਹਿਲਾਂ ਬੁੜੀਆਂ ਆ ਕੇ ਗਈਆਂ ਨੇ, ਇੱਕ ਦੋ ਬੜਿਆ।
ਸਾਰਾ ਪਿੰਡ ਹੀ ਕਹਿੰਦਾ ਬੇਬੇ।
ਸਾਰਾ ਪਿੰਡ ਤੁਹਾਡੇ ਲਈ ਵੀ ਆ ਗਿਆ।
ਗੱਲਾਂ ਹੁੰਦੀਆਂ ਨੇਗੀਆਂ ਸਾਰੇ ਪਾਸੇ ਹੁਣ।
ਗੱਲਾਂ ਤਾਂ ਬਹੁਤ ਬਣਾ ਲੈਂਦੇ ਨੇ ਲੋਕ।
ਹੋਰ ਤਾਂ ਅਸੀਂ ਤਾਂ ਹੀ ਪਤਾ ਲੈਣ ਆਏਂਗੇ।
ਚਲ
ਓਏ ਨਹੀਂ ਨਹੀਂ, ਉਹ ਅਸੀਂ ਡੰਗਰਾਂ ਨੇ ਜਾ ਕੇ ਸਾਰਾ ਠੀਕ ਠਾਕ ਆ। ਉਹ ਤੁਹਾਨੂੰ ਪਤਾ ਤਾਂ ਹੈਗਾ nippi ਬੌਲੇ ਦਾ, ਉਹਨੇ ਗਾਹ ਪਾਤਾ।
nippi ਕਿੱਥੇ ਆ?
ਉਹਦਾ ਤੜਕੇ ਦਾ ਹੈ ਨਹੀਂ, ਖਾਣੀ ਕਿੱਧਰ ਨਿਕਲਿਆ ਹੋਇਆ।
ਪਤਾ ਨਹੀਂ ਤਾਂ ਆਪਣੀ ਤੜਕੇ ਦਾ ਘਰੇ ਆਇਆ, ਪਤਾ ਨਹੀਂ ਕਿੱਧਰ ਗਿਆ।
ਸਾਨੂੰ ਤਾਂ ਪਤਾ ਲੱਗਾ ਤੇ ਅਸੀਂ ਪਤਾ ਲੈਣ ਆ ਗਏ।
nippi ਮਿਲਿਆ ਤੁਹਾਨੂੰ?
ਨਾ, nippi ਦਾ ਨਹੀਂ ਮਿਲਿਆ।
ਫਿਰ ਉਹ ਤੁਹਾਨੂੰ ਕਿਹਨੇ ਦੱਸਿਆ?
ਉਹ ਪਿੰਡ ਚੋਂ ਗੱਲ ਸੁਣੀ ਤੇ ਮੈਂ ਤਾਂ ਲਿਆ ਆ।
ਅੱਛਾ।
ਪਿੰਡ ਦਾ ਖੈਰ ਸਾਰੀ ਪਤਾ ਲੈਣ ਆਇਆ, ਡਰੇ ਬੈਠੇ ਨੇ ਲੋਕ।
ਹਾਂ।
ਚਲ ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ ਵੀ ਡਰਦਾ ਮਾਹੌਲ ਆ। ਮੈਨੂੰ ਤਾਂ ਤੇਰੀ ਫਿਕਰ ਦੀ ਮੈਂ ਤੇ ਉਈਓ ਕੱਢਤਾ ਹੋਵੇ, ਤੂੰ ਵੀ ਦਾਗ ਦੇ ਕੇ ਦ- ਦੇਸੀ ਢੱਠੇ ਵਾਂਗੂ।
गांव तो यही लगता है।
गांव तो।
ये आदमी जा रहा है, इससे पूछते हैं।
हाँ, इससे पूछते हैं।
सर एक मिनट,
सर, एक मिनट बात सुनना। हाँ जी सर, नमस्कार जी। हम सर इंडियन आर्मी से आए हैं ना।
ਨਮਸਕਾਰ ਜੀ। हाँ जी।
माझी गांव यही है?
हाँ जी, हाँ जी, ਇਹੀ ਹੈ ਜੀ ਮਾਝੀ ਗਾਂਵ ਜੀ।
यही
आप सबको जानते हैं यहाँ पर?
ਹਾਂ ਜੀ ਹਾਂ, ਸਾਰਿਆਂ ਨੂੰ ਜਾਣਦਾ ਜੀ। ਕਿੰਨਾ ਦੇ ਜਾਣਾ ਤੁਸੀਂ?
वो हम ना यहाँ पर एक चेकिंग के लिए आए हैं, रेगुलर चेकिंग के लिए।
ਅੱਛਾ, ਰਿਸ਼ਤੇਦਾਰੀ ਆ ਤੁਹਾਡੀ ਕਿਸੇ ਦੇ?
नहीं नहीं नहीं, इंडियन आर्मी से आए हैं रेगुलर चेकिंग के लिए।
इंडियन आर्मी से आए हैं ना हम।
ਅੱਛਾ, ਮ- ਮੈਂ ਜਾਣਦਾ, ਸਾਰੇ ਪਿੰਡ ਨੂੰ ਜਾਣਦਾ ਮੈਂ।
हाँ जी,
ਕਿੰਨਾ ਦੇ ਘਰੇ ਜਾਣਾ? ਮੈਨੂੰ ਨਾਲ ਲੈ ਜਾਓ ਤੁਸੀਂ, ਮੈਂ ਛੱਡ ਆਊਂ।
ऐसे कीजिए आ- आप
ਚਲ
आप बैठो,
हमारे साथ ही चलो।
ਗਾਹਾਂ ਹੋ ਮਾੜਾ ਜਿਹਾ।
बैठो आप।
ਮੈਨੂੰ ਮੈਨੂੰ ਤਾਂ ਦੱਸ ਦਿਓ, ਮਰਜ਼ੀ ਘਰ ਪੁੱਛ ਲਓ, ਮੈਂ ਤੁਹਾਨੂੰ ਛੱਡ ਆਊਂਗਾ।
हाँ,
ਸਾਰਿਆਂ ਨੂੰ ਜਾਣਦਾ ਮੈਂ। ਕਿੰਨਾ ਦੇ ਘਰੇ ਜਾਣਾਗਾ?
हमने तुरली और nippi के घर जाना है, उनके घर drone से अटैक हुआ ना।
ਕਿਆ ਉਹਨਾਂ ਦੇ ਘਰੇ ਕਿਉਂ ਜਾਣਾ?
उनके घर ना drone अटैक हुआ है, हमको ये इन्फॉर्मेशन मिली। ये क्यों भाग गया?
ये क्यों भाग गया?
ਤੂੰ ਫੜਨ ਵਾਲੇ ਆ ਗਏ ਓਏ।
ਯਾਰ ਲਾਈਟ ਹੀ ਨਹੀਂ ਆਉਂਦੀ ਜੰਮੀ, ਰਾਤ ਵੀ ਨਹੀਂ ਆਈ ਹਨਾ, ਦੇਖ ਲੈ ਲੈ।
ਉਹ ਤਾਂ ਨਹੀਂ ਛੱਡਦੇ, ਉਹ ਲਾਈਟ ਬਲੈਕ ਆਊਟ ਕਰ ਦਿੰਦੇ ਨੇ ਉਹ। ਉਹ ਕਹਿੰਦੇ ਜੇ ਉਹ ਹਮਲਾ ਕਰ ਦੇਣਗੇ ਜੇ ਉਹਨਾਂ ਨੂੰ ਉੱਤੋਂ ਲਾਈਟ ਲਾਈਟ ਡਿੱਗੀਆਂ, ਜਦੀ ਡੇਗ ਦੇਣਗੇ ਉਹ ਬੰਬ ਉੱਥੇ।
ਅੱਛਾ, ਇਹ ਲਾਈਟ ਨਾਲ ਕੀ ਸੰਬੰਧ ਆ ਫਿਰ ਉਹਦਾ?
ਪਤਾ ਨਹੀਂ ਕੀ ਚੱਕਰ ਆ ਇਹ।
ਸਾਡੇ ਤਾਂ ਵੈਸਾ ਵੀ ਤਾਂ ਇੰਨੀਆਂ ਖੜੀਆਂ ਨੇ ਪਾ- ਪਾਣੀ ਚ ਅੱਜ।
ਰਾਤ ਨੂੰ ਉਹ ਦਿਨ ਚ ਤਾਂ ਹੁੰਦੀ ਆ ਲਾਈਟ, ਉਹ ਤੋਂ ਭਰ ਲਿਆ ਕਰੋ ਟੈਂਕੀ।
ਨਾ ਪਰ ਵੀ ਨਹੀਂ ਹੈਗੀ ਅੱਜ, ਤੜਕੇ ਦੀ ਗਈ ਹੋਈ ਹੈ।
ਕਿਵੇਂ ਆ ਤੁਰਲੀ, ਬਚਤ ਰਹਿ ਗਈ?
ਹੈਗੀ ਸੀ।
ਮੈਂ ਤਾਂ ਠੀਕ ਆ ਬੀਬੀ, ਫਿਰ ਮੈਂ ਆਉਣਾ ਏ।
ਖਾਲੀ ਆ ਗਏ।
ਹਾਂ।
ਮੈਂ ਤਾਂ ਦੁੱਧ ਹੋਰ ਲੈ ਕੇ ਆਊ ਦੋ ਕਿਲੋ ਹੁਣ। ਇਹ ਦੁੱਧ ਜਿਹੜਾ ਘਰ ਵਾਲਾ ਸਾਰਾ ਲੱਗ ਗਿਆ ਤਾਂ ਆਈਓ ਜਾਂਦੇ ਨੇ।
ਇੱਕ ਅੱਧੇ ਨੂੰ ਹੋਰ ਲੈ ਲੈ ਪੁੱਤ।
ਹੁਣ ਚਾਹ ਚੂ ਕਰਕੇ ਦੇਣੀ ਪਊ ਇਹਨਾਂ ਨੂੰ।
ਉਹ ਮਾਸੀ, ਇੱਕ ਤਾਂ ਤੁਹਾਡਾ ਪਤਾ ਲੈਣ ਆਏ ਆ ਵੀ ਕੋਈ
ਸਾਨੂੰ ਪਤਾ ਨਹੀਂ ਕਿਉਂ ਤਾਂ ਚੰਗੇ ਭਲੇ।
ਉਹ nippi ਨੇ ਸਾਰੇ ਪਿੰਡ 'ਚ ਗਾਹ ਪਾ ਰੱਖਿਆ ਵੀ ਮਝੈਲ ਡਿੱਗੀ ਤੁਹਾਡੇ।
ਕਿੰਨੀ ਪੀਲੇ ਵੇਲੇ ਮੈਨੂੰ ਮੈਂ ਸਮਾਰਾ।
ਉਹ ਉਹੀ ਨਹੀਂ ਪਤਾ ਸਾਨੂੰ ਤਾਂ ਕਿੱਥੇ ਆ, ਤੜਕੇ ਦਾ ਘਰੀ ਨਹੀਂ ਵੜਿਆ ਹੈ।
ਕੋਈ ਨਾ, ਸਾਰਾ ਪਿੰਡ ਦਾ ਡਰਿਆ ਬੈਠਾ ਹੈਗਾ ਵੀ ਇੱਧਰ ਮਝੈਲ ਡਿੱਗੀ, ਕਿਤੇ ਸਾਡੇ ਨਾ ਡਿੱਗ ਜੇ।
ਉਹ ਪੁੱਤ ਡਰਦਾ ਸੱਚਾ, ਲੜਾਈ ਲੱਗ ਰਹੀ ਹੈ ਆਪਣੇ।
ਕਿੱਥੇ ਮਝੈਲ ਗਿਰੀ ਆ, ਸਾਨੂੰ ਤਾਂ ਨਹੀਂ ਪਤਾ, ਸਾਡਾ ਘਰ ਆ, ਸਾਨੂੰ ਨਹੀਂ ਪਤਾ ਇਹ ਮਝੈਲ ਕਿੱਥੇ ਗਿਰੀ ਹੈਗੀ। ਅਸੀਂ ਦਸ ਗੇੜੇ ਮਾਰੇ ਡੰਗਰਾਂ, ਸਾਨੂੰ ਤਾਂ ਕਿਤੇ ਦੇਖੀ ਨਹੀਂ।
ਸਾਡੇ ਤੜਕੇ ਦੀ ਬਾਰੀ ਨਹੀਂ ਬੰਦੀ, ਘਰੇ ਬੰਦੇ ਆ ਗਏ, ਬੁੜੀਆਂ ਆ ਗਏ, ਬੰਦੇ ਆ ਗਏ, ਬੁੜੀਆਂ ਆ ਗਈਆਂ, ਆਹ ਕੰਮ ਹੋ ਗਿਆ।
ਉਹ ਫਿਰ ਉਹਨੂੰ ਸਮਝਾਓ ਨਾ, ਉਹ ਗਾਹ ਪਾਉਂਦਾ ਫਿਰਦਾ ਤੁਹਾਡਾ ਮੁੰਡਾ।
ਤੇ ਉਹਨੂੰ ਮੇਰੇ ਲਵੇ ਲਿਆ ਸੀ ਉਹਨੇ, ਫਿਰ ਅੱਜ ਦੇਖੀ ਬੰਦਾ ਬਣਦਾ ਉਹਨੂੰ।
ਮੈਂ ਕਿੱਥੋਂ ਲਿਆ ਮਜ਼ਾ, ਤੁਹਾਡੇ ਹੱਥ ਨਹੀਂ ਲੱਗਦਾ ਉਹ।
ਦੋ ਆ ਬੈਠੇ ਨੇ ਆਏ ਹੈ। ਮੈਂ ਤੁਸੀਂ ਦੇਖਦਾ ਉਹ
ਦੇਖ ਤਾਂ ਆਉਣੇ ਅਸੀਂ ਕੋਈ ਨਾ।
ਇੰਨਾ ਤਾਂ ਮਝੈਲ ਵੀਰ ਦੇ ਖਰਚੇ ਨਹੀਂ ਹੋਇਆ ਹੋਣਾ ਜਿੰਨਾ ਸਾਡੀ ਚਾਹ ਤੇ ਹੋ ਗਿਆ ਉਰੇ ਅੱਜ।
ਚਾਹ ਕੁਛ ਨਹੀਂ ਹੁੰਦਾ, ਲੈਣ ਦਾ ਤੁਹਾਡਾ ਪਤੀ ਆਏ ਨੇ, ਚਾਹ ਪੀਣ ਤਾਂ ਨਹੀਂ ਆਉਂਦਾ ਕੋਈ।
ਚੱਲ ਬਹਿ ਜਾ ਬਾਲੀ। ਉਹ ਚੱਲ ਅਗਲਾ ਆਉਂਦਾ ਹੁੰਦਾ, ਤੂੰ ਵੀ ਥੋੜੀ ਜਿਹੀ ਭਕਾਈ ਘੱਟ ਮਾਰਿਆ ਕਰ।
अब बताओ भागे क्यों थे आप?
बागी क्यों थे तो आप? हैं
ਮੈਂ ਦਮ ਚਾਹਤਾ ਓਏ।
भैया, आपको पूछ रहे हैं, बागी क्यों थे आप?
ਮੈਂ ਯਾਰ ਤੁਹਾਨੂੰ ਇਹੀ ਕਹਿੰਦਾ ਸੀਗਾ, ਮੈਂ ਕਿਸੇ ਨੂੰ ਜਾਣਦਾ, ਮੈਂ ਤਾਂ ਉਹਦੇ ਰਿਸ਼ਤੇਦਾਰੀ ਚ ਆਇਆ ਹੋਇਆ।
अभी तो आप बोल रहे थे सबको जानता हूँ मैं।
मैं सारे गांव को जानते हैं, अभी तो बोल रहे थे।
ਮੈਂ ਤਾਂ ਉਹੀ ਕਿਹਾ ਗਿਆ, ਮੈਂ ਨਹੀਂ ਜਾਣਦਾ ਕਿਸੇ ਨੂੰ।
क्यों नहीं जानते किसी को?
ਸਾਨੂੰ ਨਹੀਂ ਪਤਾ ਨਾ ਸਾਡੇ ਪਿੰਡ 'ਚ ਕਿਸੇ ਨੇ ਬੰਬ ਸਿੱਟਿਆ ਨਾ ਕੁਝ ਹੋਇਆਗਾ ਬਈ।
अभी तो आप सबको बता रहे थे ना,
ਸਾਡੇ ਤੋਂ ਮੈਨੂੰ ਤੁਸੀਂ ਪਾਕਿਸਤਾਨ ਤੋਂ ਤਾਂ ਨਹੀਂ ਆਏ ਤੁਸੀਂ?
अभी तो बता देंगे तुमको पाकिस्तान से आए हैं।
ਮੈਨੂੰ ਛੱਡ ਦਿਓ ਯਾਰ, ਮੈਨੂੰ ਘਰੇ ਵਗ ਜਾਂਦੇ।
नहीं जान।
नहीं आप बताओ क्या बात थी,
ਕੋਈ ਬਾਤ ਨਹੀਂ ਸੀ ਯਾਰ।
बताओ।
ਸਰ, ਕੋਈ ਬਾਤ ਨਹੀਂ ਸੀ ਜੀ। ਛੱਡ ਦੋ ਯਾਰ, ਮੈਂ ਘਰੇ ਜਾ।
ऐसे कैसे छोड़ दो?
क्या हुआ,
ਮੈਨੂੰ ਮੈਨੂੰ ਸੱਚੀ ਨਹੀਂ ਪਤਾ ਜੀ, ਸੱਚੀ।
क्यों नहीं पता?
ਮੈਂ ਤਾਂ ਬਾਹਰੋਂ ਆਇਆ।
पहले तो आपने बोला अभी मेरे को पता है उनका घर सारे गांव का।
ਆਏ ਆਏ, ਨਾੜ ਚੜ ਗਈ, ਨਾੜ ਚੜ ਗਈ, ਨਾੜ
क्या हो गया इसको? यार छोड़ दो यार इसको, जाने दो यार, ये पागल है।
ये क्या हुआ? लगता तो ये पागल ही है। चलो किसी और को पकड़ते हैं।
हाँ पागल ही है, तो किसी और को पूछ लेते हैं।
ਬੇ ਖਬਰਾਂ ਤਾਂ ਪੁੱਤ ਅੱਧਾ ਝੂਠ ਬੋਲਦੇ ਨੇ, ਇਹਨਾਂ ਦਾ ਸੱਚ ਨਾ ਮੰਨਿਆ ਕਰੋ।
ਉਹ ਤਾਂ ਤੇਰੀ ਮੰਨਦਾ ਬੇਬੇ ਗੱਲ, ਮੈਂ ਹੁਣ ਜੰਗ ਵੀ ਤਾਂ ਲੱਗੀ ਦੇਖ ਲਾ।
ਇਹ ਤਾਂ ਸੱਚੀ ਗੱਲ ਆ ਪੁੱਤ, ਚੱਲ ਮਹਾਰਾਜ ਖਬਰਾਂ ਇੱਥੇ ਰੱਬ ਦਵਾ ਦੇ।
ਉਹੀ ਤਾਂ ਗੱਲ ਆ, ਹੁਣ ਐਂ ਹੀ ਬਹੁਤ ਕੁਝ ਚੱਲ ਰਿਹਾ ਹੈਗਾ।
ਹਾਂ, ਹੱਥ ਬੰਨਿਆ ਕਰੋ ਗੁਰੂ ਘਰ ਮੂਹਰੇ ਜਾ ਕੇ ਵੀ ਮਾਲਕਾ ਇੱਥੇ ਰੱਬ ਦਵਾ ਜੇ।
ਬਹੁਤ ਹੀ
ਆਓ ਸਾਹਮਣੇ
ਇਹ ਕੀ ਹੋ ਗਿਆ?
ਫੜਨ ਵਾਲੇ ਆ ਰਹੇ ਨੇ ਉੱਥੇ,
ਕਿਹਨੂੰ
ਕੀ ਹੋ ਗਿਆ? ਕੀ ਹੋ ਗਿਆ?
ਫੜਨ ਵਾਲੇ ਆ ਰਹੇ ਨੇ।
ਇਹਦਾ ਸੱਚ ਨਾ ਮੰਨੋ, ਮੈਂ ਪਹਿਲਾਂ ਨਾ ਪਿੰਡ 'ਚ ਕੀੜਾ ਹੋਇਆ ਨੇ ਪੁੱਛੀ
ਕੀ ਲਾਤਾ?
ਕਿਹੜਾ ਫੜਨਾ ਯਾਰ ਇਹਨੇ?
ਕਿਹੜੇ ਇੱਥੇ ਡਿੱਗੀ ਮੈਂ ਮਜਾਲ ਤੂੰ ਬਣਾ ਦੱਸ ਵਧੀਆ ਪਰ ਮੈਂ ਪਾਲੀ ਤੈਨੂੰ ਮੈਂ ਸਮਾਰਾ
ਆਰਮੀ ਆਰਮੀ ਵਾਲੇ ਆ ਰਹੇ ਨੇ ਬੀਬੀ।
ਲੈ ਮਾਸੀ ਤੂੰ ਹੀ ਕਰ ਇਹਦੇ ਨਾਲ ਗੱਲ।
ਨਾ। ਤੂੰ ਇਹ ਦੱਸ ਮਜਾਲ ਕਿੱਥੇ ਡਿੱਗੀ, ਤੂੰ ਕੀ ਰੌਲਾ ਪਾ ਕੇ ਸਾਰੇ ਪਿੰਡ 'ਚ
ਉੱਥੇ ਡਿੱਗੀ ਤਾਂ ਗਈ ਆ ਆਪਣੇ ਬਾਗਲ ਚ।
ਕੀ ਰਖਾ? ਚੱਲ ਮੈਨੂੰ
ਪਹਿਲਾਂ ਮੈਨੂੰ ਪਾਣੀ ਲਿਆਓ ਬਈ, ਮੈਂ ਦਮ ਚੜ ਗਿਆ, ਮੈਨੂੰ ਤਾਂ ਫੜ ਰਹੇ ਤੇ ਉਹ।
ਕੌਣ
ਤਾਂ ਬੋਲੇ
ਲੈ ਬੀਬੀ ਪਾਣੀ।
ਫੜਦਾ ਤੀ?
ਲਿਆ ਦੇ ਇਹਨੂੰ ਸਰਬਤ ਲਿਆ ਦੇ ਪਾਣੀ ਇਹਨੂੰ।
ਤਾਂ ਬੋਲੇ ਨੂੰ ਜੋ ਮੂੰਹ ਤੋਂ ਤਾਂ ਜਾੜਤਾ।
ਥੱਕ ਗਿਆ ਓਏ।
ਸਾਰੇ ਡਰਾ ਤੇ ਨਹੀਂ ਚੋਂਦਾ ਕਮਲਾ।
ਕਿਹਨੇ ਫੜ ਲਿਆ ਤੂੰ?
ਓਏ ਉਹ ਫਿਰ ਚੈਕਿੰਗ ਵਾਲੇ ਯਾਰ ਉੱਥੇ ਆਰਮੀ ਵਾਲੇ।
ਫੜਨ ਨੂੰ ਕਹਿੰਦੀ ਤੂੰ ਕੁੜੀ ਆ?
ਓਏ ਮੈਂ ਝੂਠ ਨਹੀਂ ਬੋਲਦਾ ਹੈਗਾ, ਉਹ ਸੱਚੀ ਜੰਗ ਲੱਗ ਰਹੀ ਹੈਗੀ।
ਉਹ ਕੱਪੜੇ ਜਿਹੇ ਕਿੱਥੋਂ ਪਾੜ ਲਿਆ ਆ?
ਉਹ ਤਾਂ ਇੰਨੇ ਤਾਂ ਬੰਬ ਚੱਲ ਰਹੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਓਏ।
ਚਾਹ ਚੋਂ ਪਾਣੀ ਚੋਂ ਸਲਾਹ ਫੜ ਚੱਕ ਕਿੱਥੇ ਦਾ ਤਾਂ ਬਹੁਤ
ਅੱਜ ਮੈਨੂੰ ਪਾਣੀ ਪਾਣੀ ਮੈਨੂੰ ਤਾਂ ਜਾਂ ਥਾਂ ਚੜ ਗਿਆ ਓਏ।
ਤੇਰੇ ਕੱਲੇ ਦੀ ਡਿੱਗ ਰਹੇ ਨੇ।
ਉਹ ਕੱਪੜੇ ਬੰਬ ਕਰਨ ਨਾਲ ਕੱਪੜੇ ਥੋੜਾ ਪਾਟਣਗੇ।
ਉਹ ਖਬਰਾਂ ਕਿੱਥੇ ਲਟਕਿਆ ਆਇਆ ਉਹ।
ਲੈ ਕੁੱਟਿਆ ਕੱਟਿਆ ਹੋਊ ਕਿਸੇ ਨੇ।
ਹੋਰ ਵੀ ਕੋਈ ਚੜਿਆ ਵਾ ਹੋਇਆ।
ਕਿ ਕੁੱਟਣ ਨੂੰ ਦੇਣਾ ਕਿ ਜਰਾ ਕੁਝ?
ਓਏ ਉਰੇ ਤਾਂ ਨਹੀਂ, ਘਰੇ ਘਰੇ ਤਾਂ ਨਹੀਂ ਆਇਆ ਓਏ ਕੋਈ?
ਤੁਸੀਂ ਕੀ ਗੱਲਾਂ ਜਾਂ ਕਰੀ ਜਾਂਦੇ ਹੋ ਬੈਠੇ ਤੇ?
ਕੋਈ ਨਹੀਂ ਆਇਆ। ਤੈਨੂੰ ਕੌਣ ਮਿਲਿਆ ਸੀਗਾ?
ਆਰਮੀ ਵਾਲੇ ਦੇ ਉੱਥੇ।
ਓਏ ਕਿਤੇ ਸੁੱਤਾ ਸੱਤਾ ਤੈਨੂੰ ਤੂੰ ਸੁਪਨਾ ਆ ਗਿਆ ਹੋਵੇ।
ਉਹ ਯਾਰ ਸੱਚੀ ਮਿਲੇ ਨੇ ਮੈਨੂੰ, ਆਪਣਾ ਦੋਹਾਂ ਦਾ ਨਾਮ ਲੈ ਰਹੇ ਤੇ ਕਹਿੰਦਾ ਉਹਨਾਂ ਦੇ ਘਰੇ ਜਾਣਾ ਮੈਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਕਿ ਆਪਣੇ ਘਰੇ ਮਝੈਲ ਡਿੱਗੀ।
ਮਝੈਲ ਗਿਰੀ
ਕਿਹੜੀ ਮਜਾਲ ਡਿੱਗੀ ਤੂੰ
ਆਹ ਦੇਖ
ਕਿੱਥੇ ਆ ਸਾਨੂੰ ਦਿਖਾ।
ਦੱਸ ਤਾਂ ਦੇ।
ਮਾਸੀ, ਤੂੰ ਕਹਿੰਦੀ
ਉਹ ਤੁਸੀਂ ਦੇਖੀ ਨਹੀਂ ਹੈਗੀ ਯਾਰ, ਉੱਥੇ ਪਈ ਤਾਂ।
ਆ ਸਾਰਾ ਪਿੰਡ, ਸਾਰੇ ਪਿੰਡ ਚ ਤੇ ਗਾਹ ਪਤਾ ਬੈਠੇ ਪਤਾ ਲੈਣਾ ਏ।
ਉਹ ਸੱਚੀਆਂ ਡਿੱਗੀ ਯਾਰ।
ਆ ਤੁਸੀਂ ਤੁਸੀਂ ਝੂਠ ਬੋਲੀ ਜਾਂਦੇ ਹੋ ਫਿਰ।
ਮੈਂ ਯਾਰ ਪਹਿਲੀ ਦੱਸ, ਮੈਂ ਕਦੇ ਝੂਠ ਬੋਲਿਆ ਗਾ ਯਾਰ ਜ਼ਿੰਦਗੀ 'ਚ?
ਨਾ
ਤੈਂ ਸੱਚ ਕਦੋਂ ਬੋਲਿਆ ਹੋਇਆ ਜ਼ਿੰਦਗੀ 'ਚ?
ਮੈਂ ਕਦੇ ਝੂਠ ਬੋਲਿਆ ਯਾਰ? ਮੈਨੇ ਝੂਠ ਬੋਲ ਕੇ ਕੀ ਲੈਣਾ?
ਤੈਨੂੰ ਡੰਡੇ ਖਾਣੇ ਨਾ ਹੁਣ ਦੱਸ।
ਬੀਬੀ ਤੂੰ ਐਂ ਦੇਖ, ਸਾਰੇ ਚੈਨਲਾਂ ਤੇ ਦੇਖ, ਕਿਤੇ ਕੁਛ ਡਿੱਗਿਆ, ਕਿਤੇ ਕੁਛ ਡਿੱਗਿਆ।
ਸਭ ਝੂਠ ਕਹਿੰਦੇ ਨੇ, ਸਭ ਝੂਠ ਹੈ।
ਜਦ ਚੈਨਲਾਂ ਨੂੰ ਝੂਠ ਬੋਲ ਕੇ ਕੀ ਮਿਲ ਜੂਗਾ? ਉਹਨਾਂ ਨੇ ਕਿ ਟੀ ਆਰ ਪੀ ਲੈਣੀ ਹੈਗੀ।
ਲੈ ਚੱਲ ਮਝੈਲ ਦਿਖਾ ਤੂੰ।
ਮੋਦੀ ਮੀਡੀਆ ਹੈ ਕੁਛ ਅੜਵਾਈ ਆ ਇਹਨਾਂ ਤੋਂ।
ਯਾਰ ਮੈਂ ਝੂਠ ਥੋੜਾ ਬੋਲੂੰਗਾ।
ਮਝੈਲ ਦੇਖੋ, ਚੱਲ ਆ ਕਿੱਥੇ।
ਚੱਲ ਬਈ ਚੱਲ ਚੱਲ ਚੱਲ
ਚੱਲ ਚੱਲ ਚੱਲ, ਕਿੱਥੇ ਡਿੱਗਿਆ ਦਿਖਾ ਕੇ ਲਿਆ,
ਤੁਸੀਂ ਵਗ ਜਾਓ ਭਾਈ, ਮੈਨੂੰ ਤਾਂ ਡਰ ਲੱਗਦਾ ਗਾ।
ਓਏ ਤੂੰ ਚੱਲ, ਓਏ ਚੱਲ, ਖੜਾ ਹੋ, ਦਿਖਾ ਕਿੱਥੇ ਆ।
ਚੱਲ ਦਿਖਾ ਕੇ ਖੜਾ ਗਲਾਸ ਮੈਂ ਤੇਰਾ।
ਦਿਖਾ ਕੇ ਲਿਆ ਓਏ, ਚੱਲ ਖੜਾ ਹੋ,
ਨਾ ਚੱਲੀਏ।
ਚੱਲ
ਹਾਂ, ਪਤਾ ਨਹੀਂ ਕਿਹੜੇ ਕੁੱਤਿਆਂ ਨੂੰ ਕੱਪੜੇ ਪੜਵਾ ਕੇ ਕਹਿੰਦਾ ਬੰਬ ਚੱਲ ਰਿਹਾ ਨੇ।
ਆ ਬੜਾ
ਆ ਜਾਓ ਦਿਖਾ ਕੇ ਲਿਆਵਾਂ, ਮੈਂ ਕੀ ਝੂਠ ਬੋਲਦਾਗਾ?
ਚੱਲ ਆ ਜਾ ਦਿਖਾ।
ਚੱਲ ਚੱਲ।
ਓਏ ਓਏ, ਮੇਰੀ ਗੱਲ ਸੁਣੋ, ਉਰੇ ਉਰੇ ਉਰੇ।
ਇਹਦੀ ਵੀ ਸੁਣ ਲੈ ਕੀ ਕਹਿੰਦਾ ਹੁਣ।
ਬਈ ਮੈਂ ਨਹੀਂ ਉੱਧਰ ਜਾਂਦਾ ਯਾਰ।
ਕੌਣ ਡਰ ਗਿਆ? ਤੁਹਾਨੂੰ ਕਿਹਾ ਸੀ ਨਾ ਵੀ ਹੈਗੀ ਆ ਮਝੈਲ, ਤੁਸੀਂ ਮੰਨਦੇ ਨਹੀਂ ਹੈਗੇ ਸਾਰੇ ਬਈ।
ਮੈਂ ਮਝੈਲ ਮਝੂਲ ਤੋਂ ਨੀ ਡਰਿਆ, ਇਹਦਾ ਝੂਠ ਮਾਰਦਾ।
ਹੋਰ ਕਿਤੋਂ
ਮੈਨੂੰ ਪਤਾ ਮਝੈਲ ਹੋਵੇ ਨਾ ਹੋਵੇ, ਉੱਥੇ ਭੂਤ ਜ਼ਰੂਰ ਆ।
ਹਾਏ,
ਲੈ ਅੱਲਾ ਪੂੰਛਾ,
ਲੈ
ਉਹ ਕੁਛ ਨਹੀਂ ਹੈਗਾ, ਆਇਆ ਦੇਖ ਲੈਨੇ ਤੇਰੀ ਭੂਤ ਵੀ ਅੱਜ।
ਇਹਦੀ ਭੂਤ ਤੇ ਗਰਾਰੀ ਅੜ ਗਈ, ਇਹਦੀ ਮਝੈਲ ਤੇ ਅੜ ਗਈ, ਮੈਨੂੰ ਤਾਂ ਸਮਝ ਤੋਂ ਬਾਹਰ ਹੈ ਗੱਲ।
ਚੱਲ ਤੂੰ ਭੂਤ ਦਿਖਾ ਕੇ
ਬੀਬੀ
ਹਾਂ ਹਾਂ, ਚਲੋ ਦੋ ਚੀਜ਼ਾਂ ਰਖਾ
ਮਝੈਲ ਦਿਖਾ ਦੂਗਾ ਸਾਨੂੰ, ਚੱਲ।
ਉਹ ਤੂੰ ਵੀ ਇਹਦੇ ਮਗਰ
ਦੂੰਗਾ।
ਉਹ ਯਾਰ ਤੁਹਾਨੂੰ ਕੀ ਲੱਗਦਾ ਵੀ ਮੈਂ ਝੂਠ ਬੋਲਦਾਗਾ?
ਲੱਗ ਗਿਆ।
ਉਹੀ ਤਾਂ ਕਹਿਣੇ ਆ ਯਾਰ, ਤੂੰ ਦਿਖਾ ਦੇਗਾ ਸਾਨੂੰ, ਇਹ ਇਹ ਨਹੀਂ ਮੰਨਦੇ।
ਤੂੰ ਸੱਚ ਵੀ ਨਹੀਂ ਬੋਲਦਾ।
ਵੀ ਪਹਿਲਾਂ ਮੈਨੂੰ ਐਂ ਦੱਸੋ, ਨਿਊਜ਼ ਕਿਹੜਾ ਕਿਹੜਾ ਦੇਖਦਾ ਉਹ ਚੈਨਲਾਂ ਤੇ?
ਉਹ ਸਾਰੀ ਦੇਖਦੇ ਆ,
ਅੱਛਾ
ਫਿਰ ਜੰਗ ਹੋ ਰਹੀ ਆ ਕਿ ਨਾ?
ਹੋਰ ਹੀ ਆ, ਦੇਖ ਰਹੇ ਨੇ ਆ
ਬੰਬ ਡਿੱਗੇ ਨੇ ਕਿ ਨਾ?
ਆ ਮੀਂਹ ਆ ਗਿਆ,
ਡਿੱਗੇ। ਹਾਂ
ਬੜੇ ਆ ਗਏ।
ਦੇਖ ਲਾ ਦੇਖ ਲਾ,
ਚੱਲ ਤੂੰ
ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਮੈਂ ਝੂਠ ਬੋਲਦਾ?
ਤੁਹਾਡੇ ਰੌਲੇ ਨੇ ਤਾਂ ਮੀਂਹ ਵੀ ਪਵਾਤਾ।
ਤੂੰ ਸੱਚ ਵੀ ਨਹੀਂ ਬੋਲਦਾ।
ਬੀਬੀ ਤੁਸੀਂ ਮੈਨੂੰ ਐਂ ਦੱਸੋ ਪਹਿਲਾਂ, ਤੈਂ ਖਬਰਾਂ ਦੇਖੀਆਂ ਨੇ?
ਦੇਖਦੀ ਆ।
ਤੈਨੇ ਵੀ ਦੇਖੀਆਂ ਨੇ? ਤੈਨੇ ਸਾਰਿਆਂ ਨੇ ਦੇਖੀਆਂ ਨੇ
ਦੇਖਦੇ ਆ,
ਹਾਂ ਹੋ
ਨਾ ਖਬਰਾਂ? ਨਿਊਜ਼ 'ਚ ਦੱਸੋ ਐਂ ਵੀ ਜੰਗ ਲੱਗੀ ਹੋਈ ਆ ਕਿ ਨਾ? ਫਿਰ ਮੈਂ ਕਿਉਂ ਝੂਠ ਬੋਲੂੰਗੀ?
ਲੱਗੀ ਹੋਈ ਆ,
ਜਦੋਂ ਜੰਗ ਲੱਗੀ ਹੋਈ ਆ ਤਾਂ ਹੀ ਇਹ ਥਾਂ ਥਾਂ ਮਝੈਲਾਂ ਡਿੱਗੀਆਂ ਨੇ।
ਉਹ ਤਾਂ ਫਿਰ ਬਾਰਡਰ ਤੇ ਲੱਗੀ ਹੋਈ ਆ, ਇੱਧਰ ਆਪਣੇ ਪਿੰਡ 'ਚ ਕੀ ਕਰਨ ਆ ਗਏ ਉਹ?
ਓਏ ਰੇਕੀ ਕਰ ਰਹੇ ਨੇ ਉਹ, ਤੈਨੂੰ ਇਹ ਤਾਂ ਪਤਾ ਨਹੀਂ ਹੈਗਾ।
ਆਪਣੇ ਪਿੰਡ 'ਚ ਆਉਣਗੇ ਯਾਰ, ਉਹ ਕੀ ਕਰਨਾ?
ਮੇਰੀ ਗੱਲ ਸੁਣੋ, ਦਿਖਾ ਤਾਂ ਦਊਂਗਾ ਮੈਂ, ਤੁਹਾਡਾ ਮੂੰਹ ਤੇ ਨਿਕਲ ਜੂ ਵਿੱਚ ਨਾਲੇ।
ਹਾਂ,
ਹੁਣ ਤਾਂ ਕਹੀ ਜਾਂਦਾ ਦੇਖਣੀਆਂ ਦੇਖਣੀਆਂ,
ਕੋਈ ਨਾ, ਫਿਰ ਦੇਖ ਲਾਂਗੇ।
ਕੋਈ ਨੀ ਦੇਖ ਲੈਂਦੇ ਆ ਫਿਰ।
ਤੁਹਾਡੇ ਸਾਹ ਚੜ ਜਾਣਗੇ ਤਾਹਾਂ ਨਾਲੇ ਸਾਰਿਆਂ ਦੇ।
ਤੇਰੀ ਚੜ ਜਾਣਗੇ।
ਦੇਖ ਲਾ, ਮੂੰਹ ਤੇ ਨਿਕਲ ਜੂ, ਕਹੇ ਇੱਥੇ ਪਹਿਲਾਂ ਹੀ ਨਿਕਲ ਨਿਕਲ ਗਿਆ ਸਾਲਾ, ਇੱਕ ਗੱਲ ਹੋਰ ਨਿਕਲ ਜੂ, ਦੇਖ ਲੈਨੇ ਆ।
ਤੁਹਾਨੂੰ ਆਇਆ ਵੀ ਨਹੀਂ ਝੂਠ ਬੋਲਦਾ?
ਐਂ ਭਕਾਈ ਮਾਰੀ ਕਰ,
ਲੱਗਦਾ।
ਨਹੀਂ ਫਿਰ ਤੁਸੀਂ ਐਂ ਦੇਖੋ, ਹੁਣ ਡਰ ਕੇ ਨਾ ਭੱਜੇ ਤੁਹਾਡੇ ਚ ਕੋਈ।
ਕੋਈ ਨੀ ਡਰਦਾ,
ਮੈਂ ਕੁੰਡਾ ਲਾਉਂ ਬਈ, ਅੰਦਰ ਨਿਕਲ ਨਹੀਂ ਕਿਸੇ ਨੂੰ ਦਿੰਦਾ।
ਹਾਂ ਹਾਂ, ਲਾ ਲਈ ਲਾ ਲਈ।
ਇਹ ਤਾਂ ਮੇਰਾ ਜਿਗਰਾ ਸੀ ਜਿਹੜਾ ਮੈਂ ਦੇਖ ਆਇਆ, ਸੁੱਤੇ ਤਾਂ ਦੇਖੀ ਵੀ ਨਹੀਂ ਜਾਣੀ ਮਝੈਲ।
ਉਹ ਖੜਿਆ ਨਹੀਂ ਆਣਾ ਉੱਥੇ ਲਵੇ ਤੇ ਫਟ ਗਈ ਉਹ,
ਮੈਂ ਤਾਂ ਨਹੀਂ ਦੇਖਣ ਜਾਂਦਾ।
ਸੱਚੀ ਗੱਲ ਹੈ।
ਭਗਾ ਕੇ ਮਾਰੂ।
ਓਏ ਹੁਣ ਸਾਰੀ ਥੋੜ ਡਿੱਗੀ ਆ, ਉਹ ਤਾਂ ਫਰ ਫਰ ਡਿੱਗਿਆ ਯਾਰ ਮਝੈਲ ਦਾ।
ਮੈਂ ਤਾਂ ਉਹ ਚ ਦੇਖਿਆ ਖਬਰਾਂ 'ਚ ਫਟ ਗਿਆ।
ਦੇਖ ਲਿਓ ਤੁਸੀਂ ਜਾ ਕੇ ਉੱਥੇ, ਤੁਹਾਨੂੰ ਜੇ ਝੂਠ ਲੱਗਦਾ।
ਨਾ ਇਹ ਮਝੈਲ ਕਹੀ ਉਹਨਾਂ ਨੇ ਫਰ ਤੇਰੀ ਨੂੰ ਕੀ ਪਤਾ ਲੱਗ।
ਓਏ ਆਹੋ ਹੀ ਯਾਰ, ਤੈਨੂੰ ਕਦੇ ਦੇਖੀ ਹੋਵੇ ਤੈਨੂੰ ਫਿਰ ਤਾਂ ਪਤਾ ਲੱਗੇ।
ਮੈਂ ਦੇਖੀ ਆ ਚੰਗਾ ਖਬਰਾਂ 'ਚ।
ਮੈਂ ਮੈਂ ਕਿਹਾ ਬੌਲਿਆਂ ਨੇ ਦੋਵਾਂ ਨਹੀਂ ਖਾ ਲਈ, ਦੋਏ ਬੌਲੇ ਦੋਏ ਨਪੁੱਤੇ ਨੇ ਗੱਲ
ਅਸਲੀ ਚ ਨਹੀਂ
ਮੈਂ ਤਾਂ ਆ
ਬਣਾ ਲਈ।
ਤੈਨੂੰ ਫੇਰ ਪਤਾ ਲੱਗੂ ਜਦੋਂ ਫੌਜੀਆਂ ਨੇ
ਬੈਠਾ, ਜਦ ਮੀਂਹ ਹਟ ਗਿਆ ਉਦੋਂ
ਬਹਿ ਯਾਰ, ਮੀਂਹ ਹਟ ਜਾਂਦੇ ਫਿਰ ਚੱਲਦੇ ਆ।
ਕਬ ਓਏ ਹੁਣ ਤਾਂ ਤੁਸੀਂ ਕਹੀ ਜਾਣਾ, ਜਦੋਂ ਫੌਜੀਆਂ ਨੇ ਕਹਾ ਉਹ ਕਰ ਲਿਆ ਨਾ ਕਬਜ਼ਾ, ਫੇਰ ਪਤਾ ਲੱਗੂਗਾ।
ਐ ਕਿਵੇਂ ਕਰ ਲੈਣਗੇ, ਉਹਨਾਂ ਨੂੰ ਨੀ ਪਤਾ ਬੌਲੇ ਨਾ ਉਹ।
ਦੇਖ ਲਈ ਫਿਰ ਉੱਥੋਂ ਲੱਭਦੇ ਫਿਰਦੇ ਤੇਗੇ ਹੁਣ।
ਜੇ ਤੇਰੇ ਵਰਗੇ ਬੌਲੇ ਹੋਣ ਤਾਂ ਸੋਚਦਾ।
ਜਰਾ ਆਪਣਾ ਨਾਂ ਕਿਉਂ ਪੁੱਛੇ ਤੇ ਵੀ ਉਹ ਤੁਰਲੀ ਯਾਰ, ਕਹਿੰਦੇ ਨਹੀਂ ਪੀਕੇ ਘਰੇ ਜਾਣਾ।
ਓਏ ਤੂੰ ਉਂਝੋ ਨਾ ਮਰਵਾ ਦਿਓ ਕਿਤੇ ਸਾਨੂੰ।
ਯਾਰ ਮੈਂ ਕਿਹਾ ਤੂੰ ਲੱਭਦੇ ਫਿਰਦੇ ਤੇ ਯਾਰ ਆਰਮੀ ਵਾਲੇ ਬੰਦੇ ਤੇ ਉਹ
ਉਹ ਤਾਂ ਹੀ ਰਾਤ ਨੂੰ ਲਾਈਟਾਂ ਬੰਦ ਕਰਾ ਦਿੰਦੇ ਨੇ।
ਕਿਉਂ ਲਾਈਟਾਂ ਬੰਦ ਕਰਕੇ ਕੀ ਹੋ ਜੂ?
ਉਹ ਕਹਿੰਦੇ ਜਿੱਥੇ ਲਾਈਟ ਲੱਗੂ ਉੱਥੇ ਮਝੈਲ ਡਿੱਗਦੀ ਆ।
ਉਹ ਕਹਿੰਦੇ ਵੀ ਲਾਈਟ ਦੇਖ ਕੇ ਕਹਿੰਦੇ ਹਮਲਾ ਕਰਦੇ ਨੇ ਉਹ।
ਉਹਨਾਂ ਨੂੰ ਕਿਹੜਾ ਪਿੰਡਾਂ ਦਾ ਪਤਾ ਨੀ, ਉਹ ਕੀ ਕਹਿੰਦੇ ਨੇ, ਉਹ ਜਿਹੜਾ ਫੋਨ ਤੇ ਦਿਖਾਉਂਦੇ ਖਾਣੀ।
ਮੈਂ
ਹਾਂ, ਮੈਪ, ਉਹ ਮੈਪ ਮੂਪ ਤੇ ਦੇਖ ਲੈਣਗੇ।
ਉਹ ਕੀ ਪਤਾ ਮੈਂ ਆਪਣਾ ਦੇਖਣਾ ਆਉਂਦਾ ਹੋਵੇ ਉਹਨਾਂ ਨੂੰ।
ਉਹ ਪਿੰਡ ਉਹਦੀ ਥੁੱਕ ਜਲਾ ਕੇ ਨਿਸ਼ਾਨੀ ਲਾ ਦਿੰਦੇ ਨੇ ਵੀ ਆਹ ਪਿਆ ਪਿੰਡ, ਉੱਥੇ ਚੱਕ ਦੇਣਗੇ।
ਗੱਲ ਤਾਂ ਸਹੀ ਆ ਹਨਾ।
ਹੋਰ ਹੁਣ
ਉਹੀ ਮੂਰਖ
ਫਿਰ ਆਪਣੇ ਕਿਹੜਾ ਉੱਧਰ ਲਾਈਟ ਮੱਚਦੀ ਤੇ ਤਾਂ ਲਾਈਟ ਤਾਂ ਭਜਾਈ ਹੁੰਦੀ ਆਪਣੇ ਉੱਧਰ।
ਮੂਰਖ। ਉਹ ਬੈੜੀ ਨਹੀਂ ਹੈਗੀ ਚਿੱਟੇ ਰੰਗ ਦੀ ਜਿਹੜੀ ਨਵੀਂ ਲਈ ਆ, ਤੁਹਾਨੂੰ ਕਹਦੀ ਚਿੱਟੇ ਰੰਗ ਦੀ ਨਾ ਲਓ।
ਕਾਲੀ ਹੈ ਬੜੀ ਚਿੱਟੀ, ਕਿੱਥੇ ਭਲਾ
ਉਹ ਦੂਜੀ ਪਹਿਲਾਂ ਵਾਲੀ, ਉਹ ਤਾਂ ਹੀ ਮੈਂ ਕਿਹਾ ਸੀਗਾ ਵੀ ਚਿੱਟੇ ਰੰਗ ਨੂੰ ਦੇਖ ਕੇ ਉਹਨਾਂ ਨੂੰ ਐ ਹੋ ਵੀ ਲਾਈਟ ਲੱਗੀ ਹੋਈ ਆ।
ਚੱਲ ਯਾਰ ਤੂੰ ਮਝੈਲ ਦਿਖਾ ਕਿੱਥੇ ਆ ਪਹਿਲਾਂ।
ਚੱਲ ਤੂੰ ਆ ਜਾ, ਬਾਹਲੀ ਗੱਲਾਂ ਜਿਹਾ ਨਾ ਕਰ, ਆ ਜਾ।
ਚੱਲ ਹਟ ਗਿਆ, ਆ ਜਾ।
ਮੀਂਹ ਜਿਹਾ ਤਾਂ ਹਟ ਜਾਣ ਦਿੰਦੇ।
ਜ਼ਮੀਨ ਦਾ ਹਟ ਗਿਆ, ਤੂੰ ਦਿਖਾ ਜਾ ਕਿੱਥੇ ਆ।
ਮੀਂਹ ਦਾ ਹਟੇ ਪਿਆ।
ਚਲੋ ਆ ਜਾਓ ਫਿਰ ਓਏ, ਭੱਜਿਓ ਨਾ
ਕਿਧਰੇ ਨਹੀਂ ਫੜ।
ਆਇਆ ਹੁਣ ਤੂੰ ਪਿੱਛੇ ਖੜਾ ਕੀ ਕਰਦਾ ਤੁਰਪਾ ਦਾ?
ਹੁਣ ਚੰਗਾ, ਭੱਜਿਓ ਨਾ ਬਈ ਹੁਣ, ਮੂਹਰੇ ਲੱਗੋ ਨਾਲੇ।
ਆ ਆ ਤੇਰਾ ਭਾਈ ਉਹ ਡਰ ਰਿਹਾ
ਚੱਲ ਚੱਲ
ਮੂਹਰੇ ਲੱਗੋ।
ਪਹਿਲਾਂ ਸਾਰਿਆਂ ਤੋਂ, ਇਹਨੂੰ ਕਰ ਮੂਰੇ। ਚੱਲ ਓਏ, ਚੱਲ ਲੱਗ ਮੂਰੇ ਚੱਲ।
ਚੱਲ, ਡੰਡਿਆਂ ਨਾਲ ਕੁੱਟ ਕੇ ਲਿਆਉ ਉੱਥੋਂ ਇਹਦੇ। ਚੱਲ ਵੇ ਚੱਲ।
ਤੂੰ ਤੂੰ ਪਿੱਛੇ ਕੀ ਕਰਦਾ ਤੂੰ ਦਾ ਤੁਰਪਾ
ਆ ਜਾਓ ਓਏ, ਆ ਜਾਓ। ਆਹ ਦੇਖੋ ਓਏ, ਆਹ ਦੇਖ, ਆਹ ਦੇਖੋ, ਕਹਿੰਦੇ ਤੇ ਮੈਨੂੰ
ਬੇਟਾ ਪਾਏ ਪਾਏ ਖੇਤੋਂ ਲਿਆਂਦਾ ਹੋਇਆ।
ਆਹ ਦੇਖ ਫਰ।
ਕਾਲ ਜਾ ਦੇਖੀ।
ਓਏ ਫਰ ਤਾਂ ਟਰੈਕਟਰ ਦੀ ਪੱਖੀ ਖਰਾਬ ਹੋ ਗਈ ਤੇ ਮੈਂ ਸਿੱਟੀ ਆ ਤਾਰ ਕੇ।
ਦਾ ਕੁੜੀ ਚੋਦ ਪੜੋਲੀ ਆ।
ਆ ਪੜੋਲੀਆ ਖੇਤੋਂ ਲੈ ਆਇਆ ਪੱਟ ਕੇ।
ਮਝੈਲ ਨਹੀਂ ਹੈਗੀ ਇਹ।
ਬਣਦਾ ਮਜੜ
ਮਾਰ।
ਮੈਨੂੰ ਲੱਗਾ ਮਝੈਲ।
ਬਣਾਤਾ ਉਹ ਤੈਨੂੰ ਸਹੁਰੇ ਪਿੰਡ ਦੀ।
ਚੱਲ ਵੇ।